ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ, ਤੇ ਅੱਜ ਤਾਂ ਫਿਰ ਕੇਜਰੀਵਾਲ ਸਾਹਿਬ ਵੀ ਆਏ ਹੋਏ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ। ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਨੂੰ ਹੋਰ ਤਕੜਾ ਹੁਲਾਰਾ ਦੇਣਾ ਹੈ। ਪਰ ਅੱਜ ਇੱਕ ਖਬਰ ਹੋਰ ਵੀ ਆ ਗਈ ਕਿ ਉਹ ਬੀਬੀ ਥਾਰ ਵਾਲੀ ਜਿਹੜੀ ਅਮਨਦੀਪ ਕੌਰ ਹੈੱਡ ਕਾਂਸਟੇਬਲ ਜਿਹੜੀ ਫੜੀ ਗਈ ਸੀ 17 ਗ੍ਰਾਮ ਚਿੱਟੇ ਦੇ ਨਾਲ, ਉਹ ਵੀ ਬਾਹਰ ਆ ਗਈ, ਮਤਲਬ ਉਹਦੀ ਜ਼ਮਾਨਤ ਹੋ ਗਈ। ਤੇ ਉਹ ਜ਼ਮਾਨਤ ਹੋਈ ਉਹ ਬੀਬੀ ਦੀ ਜਿਹੜੀ 2 ਅਪ੍ਰੈਲ ਨੂੰ ਫੜੀ ਗਈ ਸੀ, ਜਿਹਦੇ ਬਾਰੇ ਵੱਡੀ ਚਰਚਾ ਸੀ, ਸੋਸ਼ਲ ਮੀਡੀਆ ਕਈ ਦਿਨ ਭਰਿਆ ਰਿਹਾ ਕਿ ਉਹ ਦੇ ਵੱਡੇ ਵੱਡੇ ਉਹਦੇ ਅਫਸਰਾਂ ਨਾਲ, ਤੇ ਪ੍ਰਤਾਪ ਸਿੰਘ ਬਾਜਵਾ ਦੀ ਜੇ ਗੱਲ ਮੰਨੀਏ ਤਾਂ ਉਹਦੇ ਤਾਂ ਸਿਆਸਤਦਾਨਾਂ ਨਾਲ ਵੀ ਸੰਬੰਧ ਸੀ। ਜਿੰਨਾ ਪੈਸਾ, ਦੋ ਥਾਰਾਂ, 6 ਗੱਡੀਆਂ, ਜੇ ਥਾਰਾਂ ਤੋਂ ਇਲਾਵਾ ਇਨੋਵਾ, ਮੋਟਰਸਾਈਕਲ, ਪਤਾ ਨਹੀਂ ਕੀ ਕੀ, ਉਹਦੀ ਜ਼ਮਾਨਤ ਹੋ ਗਈ। ਤੇ ਨਿਕਲਿਆ ਕੀ 5 ਦਿਨ ਦੇ ਰਿਮਾਂਡ ਤੋਂ ਬਾਅਦ? ਲੋਕਾਂ ਨੂੰ ਕੁਛ ਪਤਾ ਹੈ? ਤੇ ਹੁਣ ਕੀ ਹੋਏਗਾ, ਕੁਛ ਨਹੀਂ ਪਤਾ। ਇਹ ਸਾਰਾ ਕੁਝ ਚੱਲ ਕੀ ਰਿਹਾ? ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਵੀ ਆਹ ਥੋੜ੍ਹੇ ਜਿਹੇ ਫੜ ਲਓ, ਉਹ ਤੋਂ ਬਾਅਦ ਕਿ ਕਹਿ ਦਿਓ ਵੀ ਇੰਨੇ ਬੰਦੇ ਫੜੇ ਗਏ। ਤੇ ਹੁਣ ਜਿਹੜੇ ਬੰਦੇ ਦੇ ਉਹਨੇ ਕਿਹਨੂੰ ਫੜਾਇਆ? ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਆਪਣੇ ਆਪ ਹੀ ਕਰਦੀ ਸੀ, ਉਹਦੇ ਵੀ ਤਾਂ ਅੱਗੇ ਬੌਸ ਹੋਣੇ ਨਾ, ਉਹਦਾ ਕਿਹਦਾ ਨਾਂ ਲਿਆ, ਕਿਹਨੂੰ ਦੱਸਿਆ। ਇਹ ਕਿਹੋ ਜਿਹਾ ਲੋਕਤੰਤਰ ਹੈ? ਕੀ ਹੈ ਲੋਕਾਂ ਨੂੰ ਨਾਲ ਲੈ ਕੇ ਜਾਣ ਦੀ ਸਾਰੀ ਗੱਲਬਾਤ ਅਮਨਦੀਪ ਕੌਰ ਦੇ ਹਵਾਲੇ ਨਾਲ ਇੱਕ ਵਾਰ ਤੁਹਾਨੂੰ ਫਿਰ ਇਹ ਵੀ ਯਾਦ ਕਰਾਵਾਂਗੇ ਕਿ ਅਮਨਦੀਪ ਕੌਰ ਹੈ ਕੀ ਹੈ, ਮਸਲਾ ਕੀ ਸੀ, ਉਹ ਇੱਕ ਵਾਰ ਬਰੀਫ ਜਿਹਾ ਯਾਦ ਕਰਾ ਕੇ ਇਹ 'ਤੇ ਟਿੱਪਣੀ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਹਾਡੇ ਨਾਲ ਜਿਹੜੀ ਅਕਸਰ ਮੈਂ ਗੱਲ ਕਰਦਾ ਉਹ ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਨ੍ਹਾਂ ਨੂੰ ਤੁਸੀਂ ਰਿਕਮੈਂਡ ਕੀਤਾ ਉਹ ਦੇਖ ਰਹੇ ਨੇ, ਜਾਂ ਜਿਨ੍ਹਾਂ ਨੂੰ ਮੈਂ ਕਈਆਂ ਨੂੰ ਆਪ ਭੇਜ ਦਿੰਦਾ, ਉਹਨਾਂ ਨੂੰ ਉਹ ਅਪੀਲ ਹੈ ਕਿ ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ। ਸੋ ਹੁਣ ਗੱਲ ਆਪਾਂ ਜੇ ਇੱਥੋਂ ਕਰ ਲਈਏ ਸ਼ੁਰੂ ਕਿ ਅਮਨਦੀਪ, ਇਹ ਤਾਂ ਦੱਸ ਹੀ ਦਿੱਤਾ ਕਿ ਅਮਨਦੀਪ ਕੌਰ ਜਿਹੜੀ ਹੈ ਹੈੱਡ ਕਾਂਸਟੇਬਲ, ਉਸ ਦੀ ਜ਼ਮਾਨਤ ਹੋ ਗਈ ਹੈ। ਔਰ ਕਮਾਲ ਇਹ ਉਹਨੂੰ ਹੋਣਾ ਕੁਛ ਨਹੀਂ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿਉਂ ਨਹੀਂ ਹੋਣਾ, ਕਿਉਂਕਿ ਜਿਹੜੀ ਜ਼ਮਾਨਤ ਹੋਈ ਹੈ ਨਾ ਉਸ ਦੀ, ਉਹਦੀ ਬਿਨਾ, ਉਹਦੇ ਵਜ੍ਹਾ ਕੀ ਹੈ, ਕਿਹੜੀ ਦਲੀਲ ਦੇ ਆਧਾਰਿਤ ਹੋਈ ਹੈ, ਕਿਉਂ ਹੋਈ ਹੈ ਇੰਨੀ ਜਲਦੀ। 2 ਅਪ੍ਰੈਲ ਨੂੰ ਫੜੀ ਗਈ, ਇੰਨਾ ਰੌਲਾ ਰੱਪਾ ਪਿਆ ਵੀ ਇਹ ਜੀ ਪੁਲਿਸ ਵਾਲੇ ਇਹ ਕਰਦੇ ਨੇ, ਇਹਦੇ ਇੰਨੇ ਲਿੰਕ ਨੇ, ਤੇ ਫਿਰ ਉਹ ਜ਼ਮਾਨਤ ਕਿਵੇਂ ਹੋ ਗਈ? ਉਹਦਾ ਵਕੀਲ ਜਿਹੜਾ ਕਹਿ ਰਿਹਾ, ਜੇ ਉਹਦੀ ਗੱਲ ਮੰਨੀਏ, ਕਿਉਂਕਿ ਜ਼ਮਾਨਤ ਤਾਂ ਉਹਨੇ ਕਰਾਈ ਹੈ, ਉਹ ਕਹਿੰਦਾ ਮੈਂ ਸਾਰੀ ਗੱਲ ਨਹੀਂ ਦੱਸਣੀ ਤੁਹਾਨੂੰ, ਲੇਕਿਨ ਇਹ ਬਾਹਰ ਆ ਜਾਊਗੀ, ਲੇਕਿਨ ਜ਼ਮਾਨਤ ਤੋਂ ਹੀ ਪਤਾ ਲੱਗਦਾ। ਉਹ ਕਹਿੰਦਾ ਇਸ ਬਿਨਾਹ 'ਤੇ ਜ਼ਮਾਨਤ ਹੋਈ ਤਾਂ 17 ਗ੍ਰਾਮ ਰਿਕਵਰੀ ਨਹੀਂ ਹੋਈ।
ਜਿਹੜੇ ਚਿੱਟੇ ਦੀ ਰਿਕਵਰੀ ਕਰਨ ਦਾ ਦਾਅਵਾ ਪੁਲਿਸ ਨੇ ਕੀਤਾ ਸੀ, ਉਹ ਨਹੀਂ ਹੋਈ, ਉਹ ਤਾਂ ਪਲਾਂਟ ਕੀਤਾ ਗਿਆ। 17 ਗ੍ਰਾਮ ਕੁਛ ਗ੍ਰਾਮ ਜਿਹੜਾ ਨਾ, ਕੁਛ ਮਿਲੀਗ੍ਰਾਮ, ਸ਼ਾਇਦ 2 ਮਿਲੀਗ੍ਰਾਮ, ਇਹ ਪਲਾਂਟ ਕੀਤਾ ਗਿਆ ਸੀ। ਇਸ ਬਿਨਾ ਤੇ ਉਹਦੀ ਜ਼ਮਾਨਤ ਹੋ ਗਈ। ਇਹਦਾ ਮਤਲਬ ਜੇ ਜ਼ਮਾਨਤ ਹੋ ਗਈ ਤਾਂ ਕੇਸ ਤਾਂ ਬਹੁਤ ਵੀਕ ਬਣਾਇਆ ਗਿਆ, ਕੇਸ 'ਚ ਨਿਕਲਿਆ ਕੁਛ ਨਹੀਂ। ਪਹਿਲਾਂ ਤਾਂ ਸਵਾਲ ਹੀ ਇਹ ਵੱਡਾ ਪੈਦਾ ਹੋਇਆ ਸੀ ਕਿ ਇਹ ਫੜੀ ਕਿਵੇਂ ਗਈ, ਇਹਦੇ ਤਾਂ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਨੇ, ਇਹ ਤਾਂ ਇੱਕ IPS trainee ਨੇ ਫੜ ਲਈ, ਉਹਨੂੰ ਪਤਾ ਨਹੀਂ ਸੀ ਇਹਦੇ ਬਾਰੇ, ਨਹੀਂ ਤਾਂ ਕਹਿੰਦੇ ਫੜੀ ਨਹੀਂ ਜਾਣੀ ਸੀ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਇੱਕ ਅਫਸਰ ਨੇ ਦੱਸਿਆ ਸੀ ਕਿ ਇਹ ਕੁੜੀ ਤਾਂ ਇਹਦਾ ਆਪਦਾ ਅਫਸਰ ਮੌਕੇ ਦਾ SSP ਨੂੰ ਮਿਲਣ ਗਿਆ, SSP ਨਾਲ ਬੈਠੀ ਚਾਹ ਪੀ ਰਹੀ ਸੀ, ਇਹ ਬੈਠੀ ਰਹੀ ਉੱਥੇ, ਯਾਨੀ ਐਡਾ ਇਹਦਾ ਰੋਹਬ ਸੀ, ਇਹ ਤਾਂ ਵੱਡੇ ਬੜੇ ਇਹਦਾ ਰੇਂਜ ਬਦਲਾ ਦਿੰਦੀ ਸੀ, ਐਡਾ ਇਹਦਾ ਕੰਮ ਸੀ। ਹੋਰ ਵੀ ਕਈ ਕਿਸਮ ਦੀਆਂ ਗੱਲਾਂ ਇਹਦੇ ਬਾਰੇ ਉਦੋਂ ਚੱਲੀਆਂ ਸੀ ਵੀ ਇੰਨੀ ਪਾਵਰਫੁੱਲ ਸੀ। ਮੈਂ ਉਦੋਂ ਇੱਕ ਵੀਡੀਓ ਪਾਈ ਸੀ, ਤੁਹਾਨੂੰ ਯਾਦ ਹੋਊਗਾ, ਮੈਂ ਤੁਹਾਨੂੰ ਇਹਦੇ ਬਾਰੇ ਦੱਸਤਾ ਸੀ ਕਿ ਜਿਹੜਾ ਕੁਛ ਬੰਦਾ ਇਸ ਦੁਨੀਆ 'ਚ ਚਾਹੁੰਦਾ ਹੈ ਨਾ, ਉਹ ਸਾਰੇ ਇਹਦੀ ਇੱਛਾ ਸੀ, ਦੌਲਤ ਦੀ, ਸ਼ੋਹਰਤ ਦੀ, ਸੱਤਾ ਦੀ। ਤੋ ਇਹ ਜਿਹੜੀ ਉਹ ਸੀ, ਇਹ ਕੁੜੀ ਤਿੰਨੇ ਚੀਜ਼ਾਂ ਛੋਟੀ ਉਮਰ ਦੇ ਵਿੱਚ ਹੀ ਪ੍ਰਾਪਤ ਕਰ ਲਈਆਂ ਸੀ ਇਹਨੇ। ਸੁਖਬੀਰ ਬਾਦਲ ਜੋ ਹੈ, ਉਹਦੇ ਨਾਨਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਉੱਥੇ ਰਾਮਗੜ੍ਹੀਆ ਪਰਿਵਾਰ 'ਚ ਪੈਦਾ ਹੋਈ ਸੀ, ਸ਼ਾਇਦ ਪਿੰਡ ਦਾ ਨਾਮ ਬਠਿੰਡੇ ਦੇ ਚੱਕ ਫਤਿਹ ਸਿੰਘ ਵਾਲਾ, ਰਾਮਗੜ੍ਹੀਆ ਪਰਿਵਾਰ 'ਚ ਪੈਦਾ ਹੋਈ ਸੀ ਉੱਥੇ। ਤੇ ਫਿਰ ਉਦੋਂ ਚੜ੍ਹਾਈ ਸੀ ਬਾਦਲਾਂ ਦੀ ਵੀ, ਤੇ ਖੈਰ 11 'ਚ ਪੁਲਿਸ 'ਚ ਭਰਤੀ ਹੋ ਗਈ। ਔਰ ਫਿਰ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਸੋਹਣੀ ਸੀ ਔਰ ਟੀਚਰ ਇੱਕ ਮਿਲਿਆ, ਉਹਦੇ ਨਾਲ ਵਿਆਹ ਵੀ ਕਰਾ ਲਿਆ ਆਪਣੇ ਆਪ ਹੀ, ਪਰਵਾਹ ਹੀ ਨਹੀਂ ਕੀਤੀ ਬਾਪੂ ਦੀ। ਬਾਪੂ ਤਾਂ ਕਾਰੀਗਰ ਸੀ, ਮਿਸਤਰੀ ਸੀ ਉਹ ਤਾਂ, ਉਹਦੀ ਕੀ ਪਰਵਾਹ ਕਰਨੀ ਸੀ। ਉਹ ਤੋਂ ਬਾਅਦ ਉਹ ਵਿਆਹ ਕਰਾਉਣ ਤੋਂ ਬਾਅਦ ਫਿਰ 15 'ਚ ਡਾਈਵੋਰਸ ਵੀ ਲੈ ਲਿਆ, 15 'ਚ ਵਿਆਹ ਕਰਾਇਆ, 2-3 ਸਾਲਾਂ 'ਚ ਹੀ ਰੌਲਾ ਰੱਪਾ ਪਾ ਲਿਆ, ਡੌਰੀ ਦਾ ਕੇਸ ਕਰਤਾ। ਚਲੋ ਜੀ, ਟੀਚਰ ਨੂੰ ਪਤਾ ਤਾਂ ਇਹ ਲੱਗਿਆ ਵੀ ਟੀਚਰ ਤਾਂ ਜਿਹੜਾ ਫਸਾਉਣਾ ਸੀ ਪਹਿਲਾਂ, ਤਾਂ ਸਹੁਰਾ ਵਿਚਾਰਾ ਤੁਰ ਹੀ ਗਿਆ ਦੁੱਖ ਦਾ ਮਾਰਾ। ਖੈਰ ਇਹ ਉਹਦਾ ਥੋੜ੍ਹੀ ਜਿਹੀ ਬੈਕਗਰਾਉਂਡ ਸੀ। ਤੇ ਥੋੜ੍ਹੀ ਕੀ ਕਰੋਨਾ ਆ ਗਿਆ ਉਹ ਤੋਂ ਬਾਅਦ ਤਾਂ ਫਿਰ ਕਰੋਨਾ 'ਚ ਉਹਦਾ ਇੱਕ ਐਂਬੂਲੈਂਸ ਡਰਾਈਵਰ, ਦੇਖੋ ਜਿਵੇਂ ਇਹ ਸੋਹਣੀ ਸੀ ਉਵੇਂ ਡਰਾਈਵਰ ਵੀ ਕਾਫੀ, ਬਲਵਿੰਦਰ ਸੋਨੂ ਜਿਹੜਾ ਅੱਜ ਕੱਲ੍ਹ ਤਾਂ ਜੇਲ੍ਹ 'ਚ ਆ, ਹਾਲੇ ਉਹਦੀ ਜ਼ਮਾਨਤ ਨਹੀਂ ਹੋ ਜੂ, ਉਹਦੀ ਵੀ ਹੋ ਜੂ, ਕਿਉਂਕਿ ਕੇਸ ਜਿਵੇਂ ਬਣ ਰਹੇ ਨੇ। ਤੇ ਉਹ ਐਂਬੂਲੈਂਸ ਦੇ ਸੀ, ਇਹਨੇ ਦੋਨਾਂ ਨੇ ਸੋਚਿਆ ਵੀ ਕੁਛ ਕਰੀਏ, ਰਲ ਕੇ ਕਰ ਲਿਆ ਫਿਰ ਇਹਨਾਂ ਨੇ।
ਰਲ ਕੇ ਕਰ ਲਿਆ। ਜਿਵੇਂ ਉਹ ਸਤਿਕਾਰ ਕੌਰ ਫਿਰੋਜ਼ਪੁਰ ਤੋਂ ਲੈ ਕੇ ਆ ਕੇ ਵੇਚਦੀ ਸੀ ਨਾ ਐਮਐਲਏ, ਤੇ ਉਦੋਂ ਬਾਅਦ ਤਾਂ ਭਾਰਤੀ ਜਨਤਾ ਪਾਰਟੀ ਚਲੀ ਗਈ, ਉਦੋਂ ਜਦੋਂ ਵੇਚਦੀ ਸੀ ਉਹ ਕਾਂਗਰਸ ਦੀ ਐਮਐਲਏ ਸੀ, ਤਾਂ ਉਵੇਂ ਇਹ ਵੀ ਫਿਰੋਜ਼ਪੁਰ ਤੋਂ ਲੈ ਕੇ ਦੱਸਦੀ ਸੀ। ਤੁਸੀਂ ਕਹੋ ਸਾਰੀਆਂ ਗੱਲਾਂ ਕਿਹਨੇ ਦੱਸੀਆਂ? ਗੁਰਮੀਤ ਕੌਰ ਨੇ ਦੱਸੀਆਂ। ਗੁਰਮੀਤ ਕੌਰ ਕੌਣ ਹੈ? ਉਹੀ ਬਲਵਿੰਦਰ ਸੋਨੂ ਐਂਬੂਲੈਂਸ ਡਰਾਈਵਰ ਦੀ ਪਤਨੀ। ਉਹ ਕਹਿੰਦੀ ਮੈਂ ਤਾਂ ਕਈ ਵਾਰੀ ਸ਼ਿਕਾਇਤ ਲੈ ਕੇ ਗਈ ਸੀ ਵੀ ਇਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਮੇਰਾ ਘਰ ਤਬਾਹ ਕਰ ਲਿਆ। ਕਹਿੰਦੇ ਮੇਰੀ ਕੋਈ ਸੁਣਦਾ ਹੀ ਨਹੀਂ ਸੀ, ਕਿਉਂਕਿ ਇਹਦੇ ਤਾਂ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਸੀ, ਇਸ ਕਰਕੇ ਹੋ ਨਹੀਂ ਸਕਦਾ ਸੀ। ਤੋ ਇਹ ਸਾਰੀ ਗੱਲਬਾਤ ਜਿਹੜੀ ਇਹਦੇ ਬਾਰੇ ਸਪਸ਼ਟ ਉਹਨੇ ਕੀਤੀ ਸੀ ਗੁਰਮੀਤ ਕੌਰ ਨੇ। ਤੇ ਗੁਰਮੀਤ ਕੌਰ ਨੂੰ ਉਹਨੇ ਆ ਕੇ ਉਹਦੇ ਪਤੀ ਨੇ ਜਦੋਂ ਉਹਨੂੰ ਅਦਾਲਤ 'ਚ ਪੇਸ਼ ਕੀਤਾ ਨਾ, ਉਦੋਂ ਕੁੱਟਿਆ ਵੀ ਸੀ, ਤੁਹਾਨੂੰ ਯਾਦ ਹੋਊਗਾ, ਕੁੱਟਮਾਰ ਹੋਈ ਸੀ ਦੋਨਾਂ ਦੀ ਇੱਕ ਦੂਜੇ ਦੀ। ਤੇ ਫਿਰ ਉਦੋਂ ਬਾਅਦ ਉਹ ਭੱਜ ਗਿਆ ਸੀ, ਬਾਅਦ 'ਚ ਫੜਿਆ ਗਿਆ, ਉਹ ਜੀਰਕਪੁਰ ਤੋਂ ਫੜਿਆ ਗਿਆ ਸੀ। ਉਹੀ ਬਲਵਿੰਦਰ ਸੋਨੂ ਇਹਦਾ ਸਾਥੀ ਸੀ। ਹੁਣ ਗੱਲ ਤਾਂ ਇਹ ਹੈ, ਉਹ ਤਾਂ ਚਲੋ ਜੇਲ੍ਹ 'ਚ ਆ, ਇਹਦੀ ਹੋ ਗਈ ਜ਼ਮਾਨਤ, ਪਰ ਸਵਾਲ ਤਾਂ ਵੱਡੇ ਇਹ ਉੱਠਦੇ ਨੇ, ਇਹ ਕੁੜੀ ਜ਼ਮਾਨਤ ਤੋਂ ਬਾਹਰ ਆ ਗਈ। ਜਦੋਂ ਉਹਨੂੰ ਰਿਮਾਂਡ ਲਿਆ ਸੀ ਇਹਦਾ, ਪਹਿਲਾਂ ਇੱਕ ਦਿਨ ਦਾ, ਫਿਰ 2 ਦਿਨ ਦਾ, ਫਿਰ 3 ਦਿਨ ਦਾ, 5 ਦਿਨਾਂ 'ਚ ਕਿਹਦਾ ਕਿਹਦਾ ਨਾਂ ਦਿੱਤਾ ਇਹਨੇ, ਕਿਹਨੂੰ ਹੋਰ ਅੱਗੇ ਫੜਿਆ? ਅੱਗੇ ਤਾਂ ਆਮ ਤੌਰ 'ਤੇ ਪੁਲਿਸ ਦੱਸ ਨਹੀਂ ਦਿੰਦੀ ਕਿ ਜੀ ਇਹ ਬੰਦੇ ਨੇ ਜਿਹੜੇ ਖੁਲਾਸਾ ਕੀਤਾ ਸੀ ਜਾ ਕੇ ਉਹਨੂੰ ਫੜ ਲਿਆ। ਕਿਹੜੇ ਅਫਸਰ ਦਾ ਨਾਮ ਲਿਆ ਜੀ ਇਹਨੇ? ਕਿਸੇ ਨੇ ਦੱਸਿਆ ਜਾਂ ਕਿਸੇ ਅਫਸਰ 'ਤੇ ਗਾਜ਼ ਗਿਰੀ ਹੈ? ਤਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਤਾਂ ਇਹ ਕਹਿੰਦੇ ਸੀ ਕਿ ਇਹ ਜਿਹੜੀ ਕੁੜੀ ਹੈ ਇਹਦੇ ਤਾਂ ਦੋ ਸਿਆਸਤਦਾਨਾਂ ਨਾਲ ਵੀ ਲਿੰਕ ਨੇ। ਕਿੱਥੇ ਹੈ ਜੀ ਨਾਂ ਦੱਸੋ ਤਾਂ ਸਹੀ ਤੁਸੀਂ। ਪੁਲਿਸ ਨੇ ਕੀ ਕਾਰਵਾਈ, ਜੇ ਚਲੋ ਮੰਨ ਲਿਆ ਵੀ ਰਿਮਾਂਡ 'ਚ ਜੋ ਜਾਣਕਾਰੀ ਮਿਲੀ ਹੈ ਉਹ ਤੁਸੀਂ ਨਹੀਂ ਜਨਤਕ ਕਰਨੀ, ਪਰ ਐਕਸ਼ਨ ਤਾਂ ਨਜ਼ਰ ਆਉਂਦਾ ਨਾ, ਕਿੱਥੇ ਐਕਸ਼ਨ ਕੀਤਾ? ਇਹ 'ਤੇ ਕੀ ਕੇਸ ਬਣਿਆ ਜਿਹੜੀ ਇੰਨੀ ਜਲਦੀ ਜ਼ਮਾਨਤ ਹੋ ਗਈ? ਜਿਹੜਾ ਤੁਸੀਂ ਗਿਣਤੀ ਕਰਦੇ ਹੋ ਜੀ ਅਸੀਂ ਇੰਨਾ ਕੀਤਾ, ਤੇ ਇਹਦਾ ਮਤਲਬ ਕੇਸ ਕਿਹੋ ਜਿਹੇ ਬਣਦੇ ਨੇ? ਤੇ ਹੋ ਜਾ ਕੀ ਹੈ, ਜਦੋਂ ਬੰਦਾ ਇੱਕ ਵਾਰ ਇੱਕ ਮਹੀਨਾ ਜੇਲ੍ਹ 'ਚ ਕੱਟ ਗਿਆ, ਉਦੋਂ ਬਾਅਦ ਤਾਂ ਪੱਕਾ ਹੋ ਜਾਂਦਾ, ਫਿਰ ਤਾਂ ਉਹਨੂੰ ਤੁਸੀਂ ਸਮਝੋ ਵੀ ਉਹਦੀ ਪ੍ਰਮੋਸ਼ਨ ਕਰਤੀ ਤੁਸੀਂ ਇਸ ਮਾਮਲੇ 'ਚ। ਖੈਰ ਇਹ ਤਾਂ ਪਹਿਲਾਂ ਕਾਫੀ ਟ੍ਰੇਨਡ ਸੀ ਇਹ ਤਾਂ, ਇਹਦੇ ਤਾਂ ਪੁਲਿਸ ਅਫਸਰਾਂ 'ਤੇ ਤੁਸੀਂ ਕਹੋਗੇ ਲਿੰਕ ਦਾ ਕਿਵੇਂ ਪਤਾ? ਇੱਕ ਬੰਦਾ ਮੁਕਤਸਰ ਦਾ, ਉਹ 'ਤੇ ਇਹਨੇ 376 ਦਾ ਕੇਸ ਪਾਇਆ ਸੀ ਤੇ ਉਹ ਬੰਦੇ ਦੀ ਸੁਪਰੀਮ ਕੋਰਟ 'ਚ ਜ਼ਮਾਨਤ ਹੋਈ ਸੀ। ਉਹ ਜ਼ਮਾਨਤ ਕਿਵੇਂ ਹੋਈ ਸੀ? ਉਹਨੇ ਇਹਦੀ ਚੈਟ ਦਿਖਾਈ ਸੀ ਕਿ ਜੀ ਇਹਦੇ ਆਹ ਦੇਖ ਲਓ ਬੜੇ ਅਫਸਰਾਂ ਨਾਲ ਲਿੰਕ ਨੇ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਤਾਂ ਆਮ ਹੀ ਹੁੰਦੀ ਹੈ ਜਦੋਂ ਫਿਰ ਵਿਰੋਧੀ ਧਿਰ ਕਹਿੰਦੀ ਹੈ ਨਾ, ਆਹ ਜਿਹੜੇ ਤੁਸੀਂ ਛੋਟੀਆਂ ਮੱਛੀਆਂ ਜਿਹੀਆਂ ਫੜੀ ਜਾਂਦੇ ਹੋ ਤੇ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ, ਤੇ ਫਿਰ ਤਾਂ ਗੱਲ ਤਾਂ ਇਹਦੀ ਵੀ ਹੋਈ ਸੀ ਉਦੋਂ। ਆਹ ਜਿਹੜਾ ਦਾਅਵਾ ਕਰਦਾ ਸੀ ਅਸੀਂ ਬੁਲਡੋਜ਼ਰ ਫੇਰ ਦਿੰਦੇ ਹਾਂ, ਮਾਨ ਸਾਹਿਬ ਇਹੀ ਕਹਿੰਦੇ ਸੀ, ਕਿੱਥੇ ਗਿਆ ਜੀ ਬੁਲਡੋਜ਼ਰ? ਇਹਦੀ ਜਿਹੜੀ ਕੋਠੀ ਹੈ, ਕੋਠੀ ਨੰਬਰ 168 ਬਠਿੰਡਾ ਦੇ ਵਿੱਚ, ਜਿਹਦੇ ਬਾਹਰ ਅਮਨ ਲਿਖਿਆ, ਜਿਹਦੇ 'ਚ ਬਹੁਤ ਮਹਿੰਗਾ ਅਮੀਰਾਂ ਵਾਲਾ ਫਰਨੀਚਰ ਹੈ, ਕਾਰਪੈਟਿੰਗ ਹੋਈ ਹੋਈ ਹੈ, ਵੱਡੀਆਂ ਜਿਹੜੀਆਂ ਬੀਚ 'ਤੇ ਚੇਅਰ ਹੁੰਦੀਆਂ ਨੇ, ਪਿੱਛੇ ਲਾਊਂਜ 'ਚ ਚੇਅਰ ਪਈਆਂ ਨੇ, ਇਹੋ ਜਿਹਾ ਕੁਛ ਇੱਕ ਦਿਖਾ ਰਿਹਾ ਸੀ ਇੱਕ ਪੱਤਰਕਾਰ ਕਿੱਥੇ ਹੈ? ਇਹਦਾ ਤਾਂ ਕੁੱਤਾ ਵੀ ਕਹਿੰਦੇ ਐਡਾ ਮਹਿੰਗਾ ਸੀ, ਜਿਹੜੇ ਰਾਜੇ ਮਹਾਰਾਜੇ ਰੱਖਦੇ ਨੇ, ਉਹੋ ਜਿਹਾ ਕੁੱਤਾ ਰੱਖਿਆ ਹੋਇਆ ਸੀ ਜਿਹਦੇ 8-10 ਹਜ਼ਾਰ ਰੁਪਏ ਤਾਂ ਮੇਨਟੇਨੈਂਸ ਦਾ ਖਰਚਾ ਸੀ। ਤੇ ਉਹ ਉਦੋਂ ਸ਼ੌਕ ਤਾਂ ਇਹਦੇ ਪਹਿਲੇ ਹੀ ਬੜੇ ਮਹਿੰਗੇ ਸੀ। ਰਾਡੋ ਦੀਆਂ ਘੜੀਆਂ, ਜਦੋਂ ਮੈਂ ਦੇਖਿਆ ਰਾਡੋ ਦੀਆਂ ਘੜੀਆਂ ਤਾਂ ਉਦੋਂ ਮੈਂ ਤੁਹਾਨੂੰ ਦੱਸਿਆ ਸੀ, ਮੈਨੂੰ ਨਹੀਂ ਪਤਾ ਸੀ ਰਾਡੋ ਦੀ ਘੜੀ ਇੰਨੀ ਮਹਿੰਗੀ ਹੁੰਦੀ ਹੈ। ਮੈਂ ਗੂਗਲ ਕਰਕੇ ਦੇਖਿਆ, ਮੈਂ ਤਾਂ ਹੈਰਾਨ ਰਹਿ ਗਿਆ ਵੀ ਘੜੀਆਂ ਦੀ ਕੀਮਤ ਵੀ ਇੰਨੀ ਹੁੰਦੀ ਹੈ। ਕੋਈ 2 ਕਰੋੜ, ਕੋਈ 2.5 ਕਰੋੜ, 3 ਕਰੋੜ, 4, 2 ਕਰੋੜ, 2 ਲੱਖ, 3 ਲੱਖ, 4 ਲੱਖ, ਇੱਦਾਂ ਹੀ ਮਹਿੰਗੀਆਂ ਘੜੀਆਂ। ਗੁੱਚੀ ਦੀਆਂ ਐਨਕਾਂ ਉਹ ਵੀ ਲੱਖਾਂ 'ਚ, ਬ੍ਰਾਂਡਾਂ ਦੀਆਂ ਐਨਕਾਂ, ਪਤਾ ਨਹੀਂ ਨਾਮ ਹੀ ਨਹੀਂ ਮੇਰੇ ਤਾਂ ਬ੍ਰਾਂਡ ਦੇ ਪਤਾ, ਜਿਹੜੇ ਉੱਥੇ ਸਿਰ 'ਤੇ ਲਾ ਕੇ ਜਦੋਂ ਇਹ ਆਪਦੀ ਵੀਡੀਓ ਬਣਾਉਂਦੀ ਸੀ। ਤੇ ਦੇਖੋ ਨਾ, ਦੌਲਤ ਦੌਲਤ ਆ ਗਈ, ਫਿਰ ਸ਼ੋਹਰਤ ਵੀ ਲੈਣੀ ਹੈ। ਸ਼ੋਹਰਤ ਲੈਂਦੀ ਸੀ ਪਾ ਕੇ ਰੀਲਾਂ ਪਾ ਕੇ, ਤੇ ਰੀਲਾਂ ਤੁਹਾਡੇ ਸਭ ਰੀਲਾਂ। ਇੱਕ ਮੈਂ ਇੰਡੀਆ ਟੁਡੇ ਦੀ ਪਾਈ ਹੋਈ ਇਹਦੀ ਰੀਲ ਦੇਖੀ, ਇੰਡੀਆ ਟੁਡੇ ਟੌਪ ਦਾ ਜਿਹੜਾ ਮੈਗਜ਼ੀਨ ਹੈ ਸਾਡਾ, ਟੌਪ ਦਾ ਚੈਨਲ ਹੈ, ਉਹ ਦਿਖਾ ਰਿਹਾ ਇਹਦੀ ਜਿਹੜੀ ਇੰਨੀ ਪਪੂਲਰ। ਇਹਦੇ ਤਾਂ ਹੁਣ ਤਾਂ ਇਹਦੇ ਇੰਸਟਾਗ੍ਰਾਮ ਤੇ ਫਾਲੋਅਰ, ਜਦੋਂ ਦਾ ਕੇਸ ਬਣਿਆ ਇਹਨੂੰ ਤਾਂ ਫਾਇਦਾ ਹੀ ਬੜਾ ਹੋ ਗਿਆ, ਇਹਦਾ ਫਾਲੋਅਰ ਹੀ ਬਹੁਤ ਵੱਧ ਗਏ। ਜਿਹੜਾ ਕੁਝ ਨਹੀਂ ਪਤਾ ਸੀ ਸਾਰਾ ਕੁਝ ਹੋ ਗਿਆ। ਮਤਲਬ ਥਾਰਾਂ ਦਾ ਪਤਾ ਲੱਗ ਗਿਆ, ਇੱਕ ਨਹੀਂ ਦੋ ਥਾਰਾਂ ਨੇ, ਇੱਕ ਥਾਰ ਤਾਂ ਕੈਸ਼ ਲਿਆਂਦੀ ਸੀ ਫਿਰੋਜ਼ਪੁਰ ਤੋਂ, ਇਨੋਵਾ, ਮੋਟਰਸਾਈਕਲ। ਪ੍ਰਤਾਪ ਸਿੰਘ ਬਾਜਵਾ ਦੀ ਗੱਲ ਤਾਂ ਦੇਖੋ ਬਿਲਕੁਲ ਸਹੀ ਲੱਗਦੀ ਸੀ, ਲੇਕਿਨ ਨਿਕਲਿਆ ਕਿੱਥੇ ਜੀ? ਤੁਹਾਨੂੰ ਇਹ ਦੱਸੋ ਨਾ, ਤੁਸੀਂ ਤਾਂ ਕਹਿੰਦੇ ਸੀ ਵੀ ਜੀ ਇਹਦੇ ਆਹ ਲਿੰਕ ਨੇ, ਆਹ ਸਾਰਾ ਕੁਝ ਬਾਹਰ ਆਊਗਾ, ਕੁਝ ਬਾਹਰ ਆਇਆ? ਤਾਂ ਇਹ ਸਿਆਸਤ ਹੈ ਜੀ, ਇਹਦੇ 'ਚ ਇਹ ਗੱਲਾਂ ਸਮਝਣ ਵਾਲੀਆਂ ਨੇ। ਰਿਮਾਂਡ ਰੋਗ, ਰਿਮਾਂਡ 'ਚ ਹੁੰਦਾ ਜਾਣਕਾਰੀ, ਜਾਣਕਾਰੀ ਲਿੰਕ ਨਾਲ ਲਿੰਕ ਜੁੜਦਾ ਹੁੰਦਾ ਵੀ ਕਿਹਨੂੰ ਪੁੱਛਿਆ ਜਾਵੇ ਵੀ ਤੈਨੂੰ ਕਿਵੇਂ ਹੈ ਜੀ, ਤੇ ਜਿਹੜਾ ਫਿਰ ਜਾਂ ਦੂਜੇ ਪਾਸੇ ਵੀ ਤਰੀਕੇ ਹੁੰਦੇ ਨੇ ਕਿ ਜੀ ਮੈਨੂੰ ਬਚਾ ਲਓ, ਨਹੀਂ ਮੈਂ ਨਾਂ ਲੈ ਦੂੰ। ਆ ਜਗਦੀਸ਼ ਭੋਲੇ ਨੇ ਨਾਂ ਲਿਆ ਨਾ ਇਹਦਾ, ਬਿਕਰਮ ਮਜੀਠੀਆ ਦਾ, ਹੁਣ ਤੱਕ ਭੁਗਤਦਾ ਫਿਰਦਾ। ਇਹਨੇ ਸਿੱਧਾ ਉਹਦੇ ਹੀ ਫੋਨ ਤਾਂ ਜਦੋਂ ਫੜਿਆ ਸੀ ਨਾ, ਉਦੋਂ ਹੀ ਕਹਿ ਰਹੇ ਸੀ ਮੈਨੂੰ ਫੋਨ ਕਰ ਲੈਣ ਦਿਓ, ਨਹੀਂ ਕਰਨ ਦਿੱਤਾ, ਜੇਲ੍ਹ ਚ ਕਰਾਤਾ ਉਹ। ਤੇ ਕਹਿ ਦੱਸ ਦਿਓ, ਨਹੀਂ ਤਾਂ ਸਭ ਦੇ ਨਾਂ ਦੱਸ ਦਿਓ। ਇਹਨੂੰ ਕਹਿਤਾ ਹੋਊਗਾ ਕੋਈ ਗੱਲ ਨਹੀਂ, ਤੇ ਤੇਰੇ ਕੀ ਗੱਲ ਹੈ ਆਪਣਾ, ਤੈਨੂੰ ਤੂੰ ਆ ਜਾਏਗੀ ਬਾਹਰ, ਕੋਈ ਗੱਲ ਨਹੀਂ, ਬਸ ਤੂੰ ਥੋੜ੍ਹਾ ਸਬਰ ਰੱਖ। ਤੇ ਕੋਰਟ ਦੇ ਵਿੱਚ ਜਿਹੋ ਜਿਹਾ ਕੁਛ ਪੇਸ਼ ਕੀਤਾ ਤੇ ਜ਼ਮਾਨਤ ਹੋ ਗਈ, ਤੇ ਜ਼ਮਾਨਤ ਹੋ ਕੇ ਤੇ ਹੁਣ ਉਹ ਬਸ ਬਾਹਰ ਹੈ ਹੁਣ। ਤੇ ਜਦੋਂ ਇੱਕ ਵਾਰ ਜਦੋਂ ਕੇਸ ਚੱਲੀ ਜਾਊਗਾ ਤਾਂ ਵਕੀਲ ਤਾਂ ਕਹਿੰਦਾ ਰਿਕਵਰੀ ਨਹੀਂ ਹੋਈ, ਜਾਣੀ ਇਹਦੇ ਪੁਲਿਸ ਦੇ ਕੋਲ ਬੜਾ ਕੁਛ ਹੁੰਦਾ। ਇਹਦਾ ਵਕੀਲ ਕਹਿੰਦਾ ਕੋਈ ਰਿਕਵਰੀ ਨਹੀਂ ਹੋਈ, ਇਹ ਤਾਂ ਪਲਾਂਟ ਕੀਤਾ ਗਿਆ ਸੀ 17 ਗ੍ਰਾਮ ਤਾਂ। ਤੇ ਉਹ ਸਾਰਾ ਕੁਛ ਜਿਹੜਾ ਇਹ ਕੁਛ, ਉਦੋਂ ਬਾਅਦ ਤਾਂ ਹੋਰ ਵੀ ਕਰੀਆਂ ਆਡੀਓ ਵੀਡੀਓ, ਇਹਦੇ ਬਾਰੇ ਤਾਂ ਬੜਾ ਕੁਛ ਚੱਲਿਆ, ਲੇਕਿਨ ਸਭ ਦੇ ਬਾਵਜੂਦ ਵੱਡੇ ਸਵਾਲ ਖੜ੍ਹੇ ਕਰਤੇ ਇਹਦੀ ਜ਼ਮਾਨਤ ਨੇ ਕਿ ਇਹ ਕੁੜੀ ਦੀ ਜ਼ਮਾਨਤ ਹੋ ਗਈ। ਮੈਨੂੰ ਤਾਂ ਕੀ ਇਤਰਾਜ਼ ਹੈ, ਮੈਨੂੰ ਤਾਂ ਉਹ ਵੀ ਨਹੀਂ ਜਾਣਦੀ ਕੋਈ ਨਹੀਂ, ਪਰ ਮੈਂ ਤਾਂ ਅਦਰਵਾਈਜ਼ ਗੱਲ ਕਰਦਾ ਯੁੱਧ ਨਸ਼ਿਆਂ ਵਿਰੁੱਧ ਤੇ ਵੀ ਜੇ ਐਂ ਜ਼ਮਾਨਤ ਹੋ ਰਹੀ ਹੈ, ਇਹਦੇ ਜਿਹੜੇ ਇਹਦੇ ਲਿੰਕ ਸੀ ਉਹ ਦੱਸੋ ਕਿੱਥੇ ਨੇ। ਇਹਨੇ ਕਿਸੇ ਦਾ ਨਾਂ ਲਿਆ?
ਨਹੀਂ ਲਿਆ ਤਾਂ ਇਹ ਇਕੱਲੀ ਕਿਵੇਂ ਕਰਦੇ? ਫਿਰ ਤੁਹਾਡੀ ਰਿਮਾਂਡ ਦਾ ਕੀ ਮਤਲਬ ਹੋ ਗਿਆ? ਫਿਰ ਤੁਸੀਂ ਉਹ ਤੋਂ ਬਾਅਦ ਰਿਮਾਂਡ 5 ਦਿਨ ਤੋਂ ਬਾਅਦ ਕਿਉਂ ਨਹੀਂ ਮੰਗਿਆ? ਜੇ ਮੰਗਿਆ, ਜਿਹੜੇ 9 ਤੁਹਾਡੇ ਕੋਲ ਆਏ ਨੇ ਉਹ ਕਿੱਥੇ ਨੇ? ਉਹਨਾਂ ਤੇ ਕੀ ਕਾਰਵਾਈ ਹੋਈ ਹੈ? ਸਵਾਲ ਤਾਂ ਲੋਕ ਕਰਨਗੇ ਤੇ ਸਵਾਲ ਕਰਦੇ ਰਹਿਣਗੇ ਤੇ ਸਵਾਲ ਹੋ ਵੀ ਰਹੇ ਨੇ। ਅੱਜ ਇਹ ਫਿਰ ਚਰਚਾ 'ਚ ਹੈ, ਇਹ ਸਵਾਲ ਵੀ ਚਰਚਾ 'ਚ ਨੇ। ਦੇਖੋ ਅੱਗੇ ਕੀ ਬਣਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।